ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਦੌਧਰ ਆਏ ਸੀ ਜੀ, ਖਾਸ ਬਾਈ ਦੀਆਂ ਦੋ ਗਾਵਾਂ ਤੇ ਆਏ ਸੀ ਜੀ। ਅੱਜ ਦੋਵੇਂ ਰਿਪੀਟਰ ਆ ਜੀ, 14-14 ਮਹੀਨੇ ਹੋ ਗਏ ਕਰੀਬ ਇਹਨਾਂ ਨੂੰ ਸੂਈਆਂ ਨੂੰ। ਇਹਨਾਂ ਚੋਂ ਜਿਹੜੀ ਆਹ ਗਾਂ ਤੁਸੀਂ ਸਾਹਮਣੇ ਦੇਖ ਰਹੇ ਆ ਜੀ, ਕਿੰਨੇ ਕੁ ਵਾਰੀ ਸੀਮਨ ਲੱਗ ਗਿਆ ਬਈ ਇਹਦੇ?
ਇਹਦੇ ਲੱਗ ਗਿਆ ਹੋਊਗਾ ਜੀ, ਸਮਝ ਲਾ ਵੀ ਲਾਰਾ 13-14 ਵਾਰੀ ਵੀ ਲੱਗ ਗਿਆ ਮਹੀਨੇ ਤੱਕ।
13-14 ਵਾਰੀ ਮਹੀਨੇ ਮਹੀਨੇ ਬਾਅਦ ਲੱਗੀ ਜਾਂਦਾ ਜੀ। ਬਈ 2 ਕੁ ਮਹੀਨਿਆਂ ਬਾਅਦ ਚਲੋ ਭਰਾਉਣ ਲੱਗ ਗਏ 10-12 ਵਾਰੀ ਜਾਂ 20 ਦਿਨਾਂ ਬਾਅਦ ਪਸ਼ੂ ਹੀਟ ਚ ਆਉਂਦਾ।
ਹਾਂਜੀ।
ਤੇ ਦਵਾਈ ਦਵਾਈ ਵੀ ਭਰਾਈ ਸੀ?
ਹਾਂਜੀ, ਬਹੁਤ।
ਪਾਊਡਰ ਪੂਡਰ ਬਹੁਤ ਚਾਰੀ ਬੈਠਾ ਜੀ ਬਾਈ। ਬਾਕੀ ਤੁਹਾਨੂੰ ਪਸ਼ੂ ਬਾਈ ਦੇ ਦੱਸਦੇ ਆ ਕੋਈ ਐ ਹੈਲਥ ਵੱਲੋਂ ਕਮਜ਼ੋਰ ਨਹੀਂ ਗੇ, ਕੋਈ ਦਿੱਕਤ ਨਹੀਂ ਜੀ। ਤੇ ਦੋ ਵਾਰੀ ਇਹਦੀ ਸੈਂਕਰੋ ਹੋ ਚੁੱਕੀ ਆ ਜੀ ਗਾਂ ਦੀ, ਤੇ ਦੋਵੇਂ ਵਾਰੀ ਗੱਭਣ ਨਹੀਂ ਹੋਈਗੀ। ਤੇ ਅੱਜ ਗਾਂ ਨੂੰ ਤੀਜਾ ਦਿਨ ਸੀਗਾ, ਹੀਟ ਸੀ ਜੀ, ਬਾਈ ਨੇ ਕੱਲ ਕਾਲ ਕੀਤੀ ਸੀ। ਤੇ ਅੱਜ ਆਪਣਾ ਤੁਹਾਨੂੰ ਦੱਸਿਆ ਵੀ ਮੋਗੇ ਦਾ ਟੂਰ ਸੀਗਾ ਜੀ। ਤੇ ਜਿਹੜੇ ਵੀਰ ਨੇ ਵੀ ਮੇਰੇ ਨੇ ਆਪਣੇ ਗਰੁੱਪ 'ਚ ਐਡ ਹੋਣਾ ਜੀ, ਟੂਰ ਗਰੁੱਪ 'ਚ ਆਪਾਂ ਟੂਰ ਕਰਦੇ ਆ ਜੀ ਆਲ ਪੰਜਾਬ ਦਾ, ਤੇ ਉਹ ਮੇਰੇ ਨੰਬਰ ਤੇ 9815544096 ਤੇ ਹੈਲੋ ਲਿਖ ਕੇ ਤੇ ਆਪਦੇ ਪਿੰਡ ਦਾ ਨਾਮ ਲਿਖ ਕੇ ਜ਼ਰੂਰ ਭੇਜੋ ਜੀ, ਤਾਂ ਜੋ ਤੁਸੀਂ ਗਰੁੱਪ 'ਚ ਐਡ ਹੋ ਸਕੋ। ਤੇ ਮੈਨੂੰ ਵੀ ਸੌਖਾ ਤੇ ਤੁਹਾਨੂੰ ਵੀ ਸੌਖਾ ਜੀ। ਜੇ ਆਪਾਂ ਟੂਰ 'ਚ ਆਏ ਹੁੰਨੇ ਆ ਤਾਂ ਚਲੋ ਸਾਰਿਆਂ 'ਚ ਵੰਡਿਆ ਜਾਂਦਾ ਜੀ, ਐ ਨਹੀਂ ਵੀ ਇੱਕ ਘਰ ਤੋਂ ਵੈਸੇ ਜਦ ਬੰਦਾ ਜ਼ਿਆਦਾ ਲੈ ਜਾਂਦਾ। ਵੈਸੇ ਸਪੈਸ਼ਲ ਆਉਣਾ ਇੰਨੀ ਦੂਰ ਕਿਸੇ ਵੀ ਕੇਸ ਤੇ, ਇੱਕ ਕੇਸ ਤੇ ਔਖਾ ਹੁੰਦਾ ਜੀ। ਚਲੋ ਹੁਣ ਗੱਲ ਪਸ਼ੂਆਂ ਦੀ ਕਰਦੇ ਆ ਜੀ। ਇਹ ਬਾਈ ਦੀ ਗਾਂ ਜਿਹੜੀ ਹੈਗੀ ਆ, ਇਹ ਬਹੁਤ ਜ਼ਿਆਦਾ ਬਲੱਡ ਸਿੱਟਦੀ ਹੈ ਜੀ। ਅੱਗੇ ਵੀ ਮੈਂ ਤੁਹਾਨੂੰ ਦੱਸਿਆ, ਬਹੁਤ ਤਿੰਨ ਦੋ ਤਿੰਨ ਵੀਡੀਓ ਪਾਈਆਂ ਸ਼ਾਇਦ ਆਪਾਂ ਇਹ ਵਿਸ਼ੇ ਤੇ, ਚਲੋ ਬਾਈ ਨੇ ਸ਼ਾਇਦ ਵੀਡੀਓ ਨਹੀਂ ਦੇਖੀ ਹੋਣੀ। ਇਹ ਗਾਂ ਅਰਲੀ ਮਾਰਨਿੰਗ ਡੈਥ ਦਾ ਕੇਸ ਹੁੰਦਾ ਜੀ। ਇਹਦੇ 'ਚ ਤੁਸੀਂ ਅਰਲੀ ਮਾਰਨਿੰਗ ਡੈਥ ਕਈ ਵਾਰੀ 21-22 ਦਿਨਾਂ ਬਾਅਦ ਵੀ ਹੋ ਜਾਂਦੀ ਹੈ ਜੀ, ਠੀਕ ਹੈ। ਪਸ਼ੂ ਕੱਲਾ ਖੂਨ ਹੀ ਸਿੱਟਦਾ ਸਿੱਧਾ। ਇਹਦੇ 'ਚ ਤੁਸੀਂ ਚਲੇਟਰ ਟੋਟਾਵੈਟ ਗੋਲੀਆਂ ਜੀ ਪਸ਼ੂ ਨੂੰ 10 ਦੋ ਡੱਬੀਆਂ ਘੱਟੋ ਘੱਟ, ਜਿਵੇਂ ਇੱਕ ਵਾਰੀ ਹੀਟ ਤੇ ਦਵਾਈ ਭਰਾ ਕੇ ਚਲੇਟਰ ਟੋਟਾਵੈਟ ਗੋਲੀਆਂ ਪਾ ਦਿਓ ਤੇ ਨਾਲ ਪ੍ਰੈਗਸਟੇ ਗੋਲਡ ਪਾਊਡਰ ਜੀ, ਜਾਂ ਗੈਸਟਾ ਪ੍ਰੋਇਨ ਜਾਂ ਪ੍ਰੈਗਸਟੇ ਗੋਲਡ ਜਾਂ ਕੀਪਰ, ਤਿੰਨਾਂ ਚੋਂ ਕੋਈ ਵੀ ਪਾਊਡਰ ਪਾਓ ਜੀ। ਪ੍ਰੋਜੈਸਟਰੋਨ ਡੈਫੀਸ਼ੀਐਂਸੀ ਹੁੰਦੀ ਆ ਤੇ ਟੀਕਾ ਭਰਾਉਣ ਤੋਂ 6 ਘੰਟੇ ਪਹਿਲਾਂ ਤੇ ਡਿਊਰਾ ਪ੍ਰੋਜਨ ਟੀਕਾ ਲਵਾ ਦਿਆ ਕਰੋ ਜੀ, 100% ਪਸ਼ੂ ਗੱਭਣ ਹੋ ਜਾਊਗਾ ਜੀ। ਇਹ ਬਾਈ ਨੂੰ ਮੈਂ ਐਤਕੀ ਦੱਸਿਆ। ਤੇ ਨਾਲ ਤੁਸੀਂ ਟਿਊਨ ਐਚ, ਵਾਈਟ ਮੈਚ ਵਗੈਰਾ ਦੇ ਇੰਜੈਕਸ਼ਨ ਜਿਹੜੇ ਲਾਉਣੇ ਆ, ਜੇ ਅੰਦਰੋਂ ਕਮਜ਼ੋਰ ਆ ਜਾਂ ਪਸ਼ੂ ਸਹੀ ਹੀਟ 'ਚ ਨਹੀਂ ਆਉਂਦਾ, ਪਰ ਇਹ ਪ੍ਰੋਪਰ ਹੀਟ 'ਚ ਆਉਂਦੀ ਹੈ ਜੀ, ਸਿਹਤ ਪੱਖੋਂ ਕੋਈ ਦਿੱਕਤ ਨਹੀਂ ਗੀ ਗਾਂ ਨੂੰ, ਠੀਕ ਹੈ। ਤਾਂ ਕਰਕੇ ਵੀ ਚਲੋ ਇਹਦੇ ਇੰਜੈਕਸ਼ਨ ਆਪਾਂ ਲਵਾਏ ਆ, ਪਰ ਜਿਹੜਾ ਮੇਨ ਜਿਹੜਾ ਪਸ਼ੂ ਖੂਨ ਸਿੱਟਦਾ, ਬਹੁਤ ਜ਼ਿਆਦਾ ਖੂਨ ਸਿੱਟਦਾ ਜੀ, ਉਹਨੇ ਕਿਸੇ ਨਾੜ 'ਚ ਟੀਕਾ ਲਾਏ ਤੋਂ ਕਿਸੇ ਸੈਂਕਰੋ ਤੇ ਗੱਭਣ ਨਹੀਂ ਹੋਣਾ ਗਾ ਜੀ, ਇਹ ਕਨਫਰਮ ਹੈ, ਠੀਕ ਹੈ। ਆਹ ਬਾਈ ਦੀ ਗਾਂ 'ਚ ਕੋਈ ਦਿੱਕਤ ਲੱਗੀ ਨਹੀਂ ਮੈਨੂੰ ਜੀ। ਇਹਦੇ ਆਪਾਂ ਸੈਂਕਰੋ ਕਰਵਾਈ ਹੈ ਜੀ। ਸੈਂਕਰੋ ਕਰਾਉਣ ਦਾ ਤਰੀਕਾ ਤੁਹਾਨੂੰ ਦੱਸਿਆ ਜੀ ਵੀ ਨਾਲ ਤੁਸੀਂ ਜਿਹੜੀ ਮੇਨ ਸੈਂਕਰੋ ਸਵੇਰ ਤੋਂ ਸ਼ੁਰੂ ਕਰੋ ਜੀ, ਠੀਕ ਹੈ। ਵੀ ਜਿਵੇਂ 7 ਵਜੇ ਤੋਂ 6-7 ਵਜੇ ਤੋਂ ਸ਼ੁਰੂ ਕਰੋ, ਪਹਿਲਾ ਟੀਕਾ ਲਾਤਾ, ਦੂਜਾ ਟੀਕਾ ਲਾਤਾ ਜੀ, ਤੀਜੇ ਟੀਕੇ ਵਾਰੀ ਜਿੱਦਾਂ ਤੁਸੀਂ ਰਿਸੈਪਟਲ 2.5 ml ਲਾਉਣਾ, ਇੱਕ ਟੀਕਾ ਸ਼ਾਮ ਨੂੰ ਭਰਾਓ 12 ਘੰਟਿਆਂ ਬਾਅਦ ਤੇ ਇੱਕ ਟੀਕਾ ਅਗਲੇ ਦਿਨ ਸਵੇਰ ਭਰਾ ਦਿਓ ਜੀ, 100% ਪਸ਼ੂ ਕਨਸੀਵ ਕਰੂਗਾ ਜੀ। ਹਾਂ, ਸੈਂਕਰੋ ਵਾਲੀ ਹੀਟ ਤੇ ਪਸ਼ੂ ਨਹੀਂ ਰਹਿੰਦਾ ਤਾਂ ਅਗਲੀ ਹੀਟ ਤੇ ਇੱਕ ਵਾਰੀ ਜ਼ਰੂਰ ਟਰਾਈ ਕਰੋ ਜੀ, 100% ਪਸ਼ੂ ਗੱਭਣ ਹੋ ਜਾਂਦਾ। ਇਹ ਵੈੜ ਨੂੰ ਵੀ 14 ਮਹੀਨੇ ਸੂਈ ਨੂੰ ਹੋ ਗਏ ਆ। ਬਾਈ ਦਾ ਮੇਨ ਕੰਮ ਦੁੱਧ ਤੇ ਹੀ ਆ ਜੀ। ਬਾਈ ਵੱਛੀਆਂ ਲਿਆ ਕੇ ਪਾਲ ਕੇ ਵੇਚਦਾ। ਬਾਈ ਕਹਿੰਦਾ ਵੀ ਹੁਣੇ ਹੀ ਦੋ ਵੱਛੀਆਂ ਆਪਾਂ ਵੇਚੀਆਂ। ਕਿੰਨੇ ਕਿੰਨੇ ਦੀਆਂ ਵੇਚੀਆਂ ਵੱਛੀਆਂ ਜੀ ਤੁਸੀਂ ਹੁਣ?
ਉਹ ਇੱਕ ਦਸ ਦਸ ਦੀ।
ਇੱਕ 10 10 ਦੀਆਂ। ਕਿੰਨੇ ਕਿੰਨੇ ਦੀਆਂ ਲਈਆਂ ਸੀ?
ਉਹ ਲੈ ਉਦੋਂ ਤਾਂ ਸਸਤੀਆਂ ਆਈਆਂ ਜੀ, ਉਹ ਤਾਂ ਰਿਸ਼ਤੇਦਾਰ ਤੋਂ ਲਿਆਏ 20,000 ਦੀਆਂ ਦੋ ਜੋੜਾ, ਐਡੀਆਂ ਐਡੀਆਂ, ਹਾਂਜੀ, ਐਡੀਆਂ ਐਡੀਆਂ।
ਅੱਛਾ, 20,000 ਦੀਆਂ ਜੀ। ਐਡੀਆਂ ਛੋਟੀਆਂ ਛੋਟੀਆਂ ਸੀ ਹੈਂ।
ਹਾਂਜੀ, ਐਡੀਆਂ ਉਹ ਜਿੰਨੇ ਉਹ ਖੜੀਆਂ ਉਹਦੇ ਹੁਣ ਲਿਆਂਦੀਆਂ ਉਹ।
ਅੱਛਾ, ਉਹ ਮੰਨ ਲਓ ਸਾਂਭੀਆਂ ਆਪਾਂ ਸਾਲ ਡੇਢ ਸਾਲ,
ਹਾਂ ਹਾਂ, ਸਾਲ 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 ਚ ਦੇ ਗਈਆਂ ਵਿਚਾਰੀਆਂ ਪੂਰਾ।
ਸਾਲ ਸਾਲ ਚ ਦੇ ਗਈਆਂ। ਮੰਨ ਲਓ ਵੀ ਵਧੀਆ ਕੰਮ ਆ ਜੀ ਹਨਾ।
ਹਾਂ, ਸਾਲ ਸਾਲ। ਹਾਂਜੀ।
ਤੇ ਲੰਮੇ ਟਾਈਮ ਤੋਂ ਹੀ ਕਰ ਰਹੇ ਆ ਬਾਈ?
ਹਾਂ ਹਾਂ ਬਾਈ, ਬਹੁਤ ਹੈ।
ਤੇ ਜ਼ਿਆਦਾ ਦੁੱਧ ਤੇ ਹੀ ਕਰਦੇ ਆ ਕਿ ਪਸ਼ੂ ਵੇਚ ਕੇ ਸਾਂਭਣ ਤੇ?
ਵੇਚਦਾ ਵੀ ਆ ਨਾਲ।
ਮੰਨ ਲਓ ਵੇਚ ਕੇ ਸਾਂਭ ਦਿੰਦੇ ਆ ਕਿ ਦੁੱਧ ਜ਼ਿਆਦਾ ਸਹੀ ਲੱਗਦਾ ਸਾਨੂੰ?
ਨਹੀਂ, ਦੁੱਧ ਤੋਂ ਐ ਵੀ ਖਰਚਾ ਕੋਈ ਪਲ ਜਾਂਦੀਆਂ ਨਾਲ।
ਪਲ ਜਾਂਦੀਆਂ, ਠੀਕ ਹੈ ਠੀਕ।
ਹਾਂ, ਫਿਰ ਜਿਹੜਾ ਪਸ਼ੂ ਵੇਚਦੇ ਉਹ ਬਚ ਜਾਂਦਾ ਜੀ।
ਉਹ ਬਚ ਜਾਂਦਾ, ਹਾਂ, ਜਿਹੜੀ ਮੇਨ ਚੀਜ਼ ਹੈ ਜੀ।
ਹਾਂਜੀ।
ਤੇ ਫੀਡ ਫੂਡ ਕਿਹੜੀ ਪਾਉਣੇ ਆ ਜੀ?
ਫੀਡ ਮੈਂ ਆਪਦੀ ਬਣਾ ਕੇ ਲਿਆਉਂਦਾ ਜੀ ਖੁਦ।
ਤੇ ਦੁੱਧ ਦਾ ਕੀ ਸਿਸਟਮ ਹੈ ਜੀ, ਘਰਾਂ 'ਚ ਪਾਉਣੇ ਆ ਕਿ
ਘਰਾਂ 'ਚ ਵੀ ਕੋ ਪਾਉਣਾ, ਜਿਹੜਾ ਬਚ ਜਾਂਦਾ ਫਿਰ ਡੈਰੀ।
ਡੇਅਰੀ 'ਚ ਜੀ? ਕਿੰਨਾ ਦੁੱਧ ਪਾ ਦਿੰਦੇ ਆ ਜੀ?
ਦੁੱਧ ਮੈਂ ਤਕਰੀਬਨ ਪਾ ਦਿੰਦਾ ਹੁਣ ਤਾਂ ਥੋੜਾ ਜਿਹਾ ਘਟ ਗਿਆ, 25 ਕੁ ਕਿਲੋ ਆ।
ਹਾਂਜੀ,
ਤੇ ਨਹੀਂ ਤੇ ਫਿਰ ਜਦੋਂ ਆਹ ਤਾਜ਼ੀਆਂ ਜਦੋਂ ਤਾਂ ਫਿਰ ਪੈਂਦਾ 40 ਕਿਲੋ।
ਘਰਾਂ 'ਚ ਤਾਂ ਰੇਟ ਵਧੀਆ ਮਿਲ ਜਾਂਦਾ ਹੋਊ।
ਹਾਂ, ਪੂਰਾ ਵਧੀਆ ਰੇਟ ਮਿਲਦਾ।
ਮੰਨ ਲਓ ਮੱਝਾਂ ਵਾਲੇ 70 70 ਰੁਪਏ ਲੈ ਜਾਂਦੇ ਹਨਾ।
ਹਾਂ, 70 ਰੁਪਏ, ਗਾਈਆਂ ਦਾ 50 ਰੁਪਏ।
ਅੱਛਾ, ਗਾਵਾਂ ਦਾ 50 ਰੁਪਏ ਮਿਲ ਰਿਹਾ ਤੁਹਾਨੂੰ ਘਰਾਂ 'ਚੋਂ ਹੈ।
ਹਾਂਜੀ, 50 ਰੁਪਏ। ਹਾਂਜੀ, 42 43 ਦਾ ਹੁੰਦਾ, ਇਹਨਾਂ ਦੀ ਫੈਂਟ ਬਹੁਤ ਆਉਂਦੀ ਹੈ ਜੀ।
ਅੱਛਾ, ਫੈਟ ਬਹੁਤ ਆਉਂਦੀ ਹੈ। ਕੀ ਪਾਉਣੇ ਆ ਜੀ ਫੈਟ ਵਾਸਤੇ?
42 43 ਦਾ ਡੈਰੀ।
ਆਪਾਂ ਦੱਸ ਦਈਏ ਕੀ ਪਾਉਣੇ ਆ ਫੈਟ ਦੀ ਦਿੱਕਤ।
ਮੈਂ ਤਾਂ ਦਾਣਾ ਹੀ ਬਣਾ ਕੇ ਲਾਉਣਾ ਜੀ ਆਪਦਾ ਵਧੀਆ, ਬਸ ਉਹ ਖਲ ਪਾਉਣਾ ਨਾਲ।
ਦਾਣਾ ਤੇ ਖਲ, ਵੜੇਵਿਆਂ ਦੀ ਖਲ, ਸਰੋਂ ਦੀ ਖਲ, ਠੀਕ ਹੈ।
ਹਾਂ, ਨਹੀਂ, ਸਰੋਂ ਦੀ ਨਾਲ ਉਹ। ਹਾਂਜੀ, ਸਰੋਂ ਦੀ ਖਲ।
ਫੈਟ 42 43 ਰੁਪਏ ਆਈ ਜਾਂਦੀ ਹੈ ਗਾਵਾਂ ਦੀ ਹੈ।
ਹਾਂਜੀ ਹਾਂਜੀ, ਵਧੀਆ।
ਤੇ ਕਿੰਨਾ ਕਿੰਨਾ ਦੁੱਧ ਦੇ ਰਹੀਆਂ ਜੀ ਇਹ?
ਇਹ ਆਵਰਲੀ ਤਾਂ ਹੁਣ ਦਿੰਦੇ ਜੀ 12 13, ਉਹ 8 ਦਾ ਆ ਜੀ ਹੁਣ ਪਹਿਲਾਂ ਜਾਣੀ।
ਹਾਂਜੀ, ਤੇ ਇਹਨਾਂ ਦੀ ਸ਼ੁਰੂ 'ਚ ਵੀ ਫੈਟ ਇੰਨੀ ਆਉਂਦੀ ਸੀ?
ਨਹੀਂ, ਸ਼ੁਰੂ ਚ ਤਾਂ ਸੀਗੀ 4 ਕੁ ਤੋਂ ਚੱਲ ਪੈਂਦੀਆਂ, ਨਹੀਂ ਘਟਦੀ ਨਹੀਂ।
ਅੱਛਾ, ਘਟਦੀ ਨਹੀਂ ਜੀ, ਠੀਕ ਹੈ ਜੀ।
ਹਾਂਜੀ, ਜਿਵੇਂ ਲਾਲਾ ਵੀ 8 3 8।
ਆਹ ਝੋਟੀ ਜੀ ਹੁਣ ਗੱਭਣ ਹੈ ਇਹ?
ਇਹਦੇ ਹਾਂਜੀ ਹੋ ਗਏ 20 ਕੁ ਦਿਨ ਟੀਕਾ ਭਰਾਏ ਨੂੰ।
ਅੱਛਾ, 20 ਦਿਨ ਹੋ ਗਏ ਸੀ ਲਵਾਏ।
ਹਾਂਜੀ ਹਾਂਜੀ।
ਤੇ ਆਹ ਮੱਝ ਜੀ?
ਇਹ ਵੀ ਗੱਭਣ ਆ ਜੀ, ਆਹ ਵੀ ਬੈਠੀ ਜਿਹੜੀ ਗੱਭਣ ਆ ਵੀ ਝੋਟੀ।
ਅੱਛਾ, ਇਹ ਪਹਿਲਣ ਝੋਟੀ ਹੈ ਜੀ ਹੈਂ।
ਇਹ ਪਹਿਲਾਂ ਝੋਟੀ, ਹਾਂਜੀ।
ਇਹ ਘਰ ਦੀਆਂ ਜੀ ਸਾਰੀਆਂ ਆਪਣੀਆਂ ਆ ਮੱਝਾਂ ਵੀ?
ਹਾਂਜੀ, ਘਰ ਦੇ ਆ ਸਾਰੇ। ਹਾਂਜੀ, ਮੱਝਾਂ ਵੀ ਘਰ ਦੀਆਂ ਟੋਟ ਯਾਨੀ ਇਹਨੇ ਇਹਦੀ ਹੈਗੀ ਚੌਥੀ ਪੀੜ੍ਹੀ ਹੋ ਗਈ ਆਹ।
ਅੱਛਾ, ਪਹਿਲਾਂ ਤੋਂ ਉੱਠ ਪੁੱਤ। ਠੀਕ ਹੈ ਜੀ।
ਇਹ ਜਾਨੀ ਇਹ
ਇਹਦਾ ਪਤਾ ਕੋਈ ਰਿਕਾਰਡ ਰਿਕੂਡ ਕੇ ਨਾਰਮਲ ਸੀਮਨ ਹੀ ਲਵਾਉਣੇ ਜੀ?
ਆਹ ਤਾਂ ਹੈਗੀ ਆ ਜੀ ਹਰਿਆਣੇ ਦਾ ਕਿਹੜਾ ਸਾਹਣ ਜਾਂ ਉਹਦੀ ਹੈ।
ਅੱਛਾ, ਚੰਗੇ ਟੀਕੇ ਦੀ ਹੈ ਜੀ ਹੈ।
ਹਾਂ, ਆਹ ਹੈਗੀ ਐਮ ਕੀ ਬਾਈ ਦਾ 29 ਕੀ।
M29।
ਹਾਂਜੀ।
ਅੱਛਾ, M29 ਦੀ ਹੈ ਜੀ, ਠੀਕ ਹੈ।
ਉਹ ਹੁਣ ਭਰਿਆ।
ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹ ਹੋ ਗਈ 14 15 ਮਹੀਨੇ ਦੀ।
ਇਹਦੀ ਚਮੜੀ ਦੱਸਦੀ ਹੈ ਜੀ ਇਹ ਚੰਗੇ ਟੀਕੇ ਦੀ ਹੈ।
ਇਹ ਹੁਣ ਉਹਦੇ ਲੱਗਿਆ, ਉਹ ਲਾ ਕੇ ਗਿਆ ਵਾ M29 ਦੇ ਅਗਾਂਹ ਕੋਈ ਕੱਟਾ ਵਾ ਹਨਾ ਐਮ 29।
ਅੱਛਾ, ਉਹਦੇ ਸਾਹਮਣੇ ਦੇ, ਠੀਕ ਹੈ ਠੀਕ ਹੈ।
ਹਾਂਜੀ, ਉਹਦੇ ਉਹਦੇ ਤੇ ਇਹਦੇ ਆਦੇ ਇਹਦੇ।
ਇਹ ਮੱਝਾਂ ਵੈਸੇ ਸਹੀ ਗੱਭਣ ਹੋਈ ਜਾਂਦੀਆਂ ਜੀ?
ਹਾਂਜੀ, ਹਜੇ ਤੱਕ ਤਾਂ ਠੀਕ ਆ ਮਹਾਰਾਜ ਦੀ ਕਿਰਪਾ।
ਮੱਝਾਂ 'ਚ ਕੋਈ ਦਿੱਕਤ ਨਹੀਂ। ਤੇ ਇਹਨਾਂ ਚੋਂ ਕਿਹੜੀਆਂ ਵੱਛੀਆਂ ਘਰ ਦੀਆਂ, ਕਿਹੜੀਆਂ ਲਈਆਂ ਹੁਣ ਆਪਾਂ ਜੀ?
ਹਾਂਜੀ, ਆਹ ਕਰਦੀ ਹੈ ਜੀ ਇਹ ਹੈ।
ਆਹ ਵੱਛੀ ਘਰ ਦੀ ਹੈ, ਉਹਦੀ ਹੈ ਇਹ?
ਹਾਂਜੀ, ਇਹ ਹਾਂਜੀ ਉਹਦੀ ਹੈ। 8
ਪਸ਼ੂ ਨਾ ਸੌਖੇ ਬਹੁਤ ਆ ਜੀ, ਦੇਖੋ ਤੁਸੀਂ, ਨਹੀਂ ਪਸ਼ੂ ਇਸ ਵੇਲੇ ਹੌਂਕਦੇ ਆ। ਬਾਈ ਦੇ ਉੱਪਰ ਆਹ ਸਲੈਬਾਂ ਪਾਈਆਂ ਹੋਈਆਂ, ਪੂਰਾ ਸੋਹਣਾ ਕੰਮ ਕੀਤਾ ਹੋਇਆ ਜੀ, ਐ ਕੋਈ ਗੱਲ। ਤੇ ਬਾਕੀ ਤੁਸੀਂ ਸਫਾਈ ਵੀ ਦੇਖ ਸਕਦੇ ਹੋ, ਦੇਖੋ ਤੁਸੀਂ, ਐ ਪੂਰੀ ਸਫਾਈ ਆ ਥੱਲੇ ਪਸ਼ੂਆਂ ਦੇ। ਮੇਰੇ ਹਿਸਾਬ ਨਾਲ ਕੋਈ ਮਸਟਾਈਟਸ ਵਾਲੀ ਦਿੱਕਤ ਨਹੀਂ ਕਦੇ ਆਈ ਹੋਣੀ। ਨਹੀਂ ਮਸਟਾਈਟਸ ਵਾਲੀ ਆਈ ਦਿੱਕਤ ਬਈ ਕਦੇ?
ਨਾ ਜਿੰਨਾ ਮਾਰ।
ਠੀਕ ਹੈ। ਕਿਹੜੀਆਂ ਕਿਹੜੀਆਂ ਵੱਛੀਆਂ ਲਈਆਂ ਤੁਸੀਂ ਹੁਣ?
ਆਹ ਤਿੰਨੇ ਲਈਆਂ ਜੀ। ਹਾਂ ਹਾਂਜੀ, ਇਹ ਲਈਆਂ ਜੀ, ਆਹ 33,000 ਦਾ ਸੀ ਇਹ।
ਅੱਛਾ, ਤਿੰਨੇ ਲਈਆਂ ਜੀ ਹੈ। ਕਿੰਨੇ ਦੀਆਂ ਜੀ? ਇਹ ਦੂਜੋ ਜੋੜਾ ਹੀ ਹੈ।
ਹਾਂਜੀ, ਆਹ 7,000 ਦੀ ਅੱਡ ਲਈ।
ਇਹ ਵੀਡੀਓ ਤੇ ਲਈਆਂ ਜੀ ਕਿ?
ਨਹੀਂ ਨਹੀਂ, ਇਹ ਜਾ ਕੇ ਲਿਆਉਂ, ਦੇਖੀ ਤਾਂ ਵੀਡੀਓ ਸੀ ਜਾਣੀ ਦੀ ਉਂਝ ਲਈਆਂ, ਪਰ ਜਾ ਕੇ ਆਪਣਾ ਰੇਟ ਉੱਥੇ ਜਾ ਕੇ।
ਹਾਂਜੀ। ਅੱਛਾ, 33,000 ਦੀਆਂ ਤੇ ਉਹ ਸਸਤੀ ਹੈ ਜੀ ਹੈ। ਤੇ ਆਹ
ਹਾਂਜੀ, ਉਹ ਪਰ ਥੋੜੀ ਛੋਟੀ ਸੀ ਨਾ, ਉਹਨੂੰ ਆਈ ਨੂੰ ਮੇਰੇ ਕੋਲ ਹੋ ਗਏ ਇਹਨੂੰ ਹੋ ਗਏ 4 ਮਹੀਨਿਆਂ ਦੇ ਨੇੜੇ ਹੋ ਗਏ।
4 ਮਹੀਨਿਆਂ ਦੇ ਨੇੜੇ ਹੋ ਗਏ, ਠੀਕ।
ਹਾਂ, ਇਹ ਛੋਟੀ ਸੀ ਉਦੋਂ, ਇਹਨਾਂ ਨੂੰ ਹਜੇ 2-2 ਮਹੀਨੇ ਹੋਣੇ ਆ 20 ਨੂੰ।
ਤੇ ਹੁਣ ਜਦੋਂ ਸੂਣ ਵਾਲੀਆਂ ਹੋਈਆਂ ਵੇਚ ਹੀ ਦੇਣੀਆਂ ਕਨਫਰਮ ਜੀ ਹੈ, ਮੰਨ ਲਓ ਤਿਆਰ ਕਰਕੇ ਵੇਚਣੀਆਂ ਹੀ ਆ, ਕਦੇ ਦੁੱਧ ਤੇ ਰੱਖ ਕੇ ਨਹੀਂ ਵੇਚੀ।
ਹਾਂਜੀ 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 ਹਾਂ, ਜਿਵੇਂ ਜੇ ਉਹਨਾਂ ਚੋਂ ਕੋਈ ਲੋਟ ਆਏ, ਜਿਵੇਂ ਇਹਨਾਂ ਚੋਂ ਚੰਗੀ ਨਿਕਲੀ ਫਿਰ ਐ ਰੱਖ ਲੈਣਾ ਨਾ।
ਵੀ ਕਹਿਣ ਦਾ ਮਤਲਬ ਹਾਂ ਜੇ ਉਹਨਾਂ ਚੋਂ ਕੋਈ ਵੇਚਦੀ ਤਾਂ ਇਹਨਾਂ ਚੋਂ ਕੋਈ, ਹਾਂ ਵੀ ਦੁੱਧ ਆਪਾਂ ਤਾਂ ਦੁੱਧ ਦਾ ਸਿਸਟਮ ਦੇਖਣਾ।
ਹਾਂ, ਜਿਵੇਂ ਉਹ ਪਰਲੀ ਹੁਣ, ਹਾਂ ਉਹ ਜਿਹਾ ਸਿਸਟਮ ਦੇਖਣਾ ਜੀ ਨਾਲ ਵੀ ਉਹ ਵੀ ਚੱਲੀ ਜਾਵੇ।
ਹਾਂ ਠੀਕ ਹੈ। ਤੇ ਇਹ ਵੱਛੀ ਦੀ ਆਪਣੀ ਦੀ ਕਿੰਨੀ ਉਮਰ ਹੋ ਗਈ ਜੀ?
ਇਹ ਹੋ ਗਈ ਜੀ 14, ਇਹ ਦੇਖ ਲਓ ਜਨਵਰੀ ਦਾ 28 ਦਾ ਇਹਦਾ।
ਠੀਕ ਹੈ ਜੀ। ਤੇ ਫੀਡ ਫੂਡ ਹੀ ਪਾਉਣੇ ਜੀ ਇਹਨਾਂ ਨੂੰ?
ਹਾਂਜੀ, 14 ਕੁ ਮਹੀਨਿਆਂ ਦੀ ਹੋ ਗਈ। ਹਾਂ, ਫੀਡ ਪਾਉਂਦੇ
ਇੱਕ ਨਾ ਜੀ ਬਾਈ ਫੀਡ ਪਾ ਰਿਹਾ, ਚਲੋ ਸ਼ੁਰੂ 'ਚ ਤੁਸੀਂ ਕਾਫ ਸਟਾਰਟਰ ਪਾ ਦਿਆ ਕਰੋ, ਪਰ ਇੱਕ ਤਾਂ ਆਇਰਨ ਟੌਨਿਕ ਪਸ਼ੂਆਂ ਨੂੰ ਜਿਹੜੇ ਛੋਟੀਆਂ ਵੱਛੀਆਂ ਜ਼ਰੂਰ ਦਿਆ ਕਰੋ। ਜਿਵੇਂ ਇਹਦੇ ਥਣ ਹੁਣ ਥੋੜੇ ਚਿੱਟੇ ਆ, ਤਾਂ ਹੀ ਆ ਥੋੜੀ ਜਿਹੀ ਵੱਛੀ ਦੀ ਗਰੋਥ ਘੱਟ ਆ ਜੀ। ਹੁਣ ਬਾਈ ਨੂੰ ਦੱਸਿਆ ਸ਼ਾਰਕਾ ਫਲੋਲ, ਫੈਰੀਕਾਈਂਡ ਜਾਂ Vet ਬਲੱਡ ਜਾਂ 3D red ਤੁਸੀਂ ਕੋਈ ਵੀ ਦੇ ਸਕਦੇ ਆ, ਠੀਕ ਹੈ ਜੀ। ਤੇ ਇੱਕ ਨਾਲ ਡਾਈਟਮੈਨ ਪੀ ਜਾਂ ਪੋਵਰਾਈਡ ਪਾਊਡਰ ਜੋ ਕੋਈ ਵੀ ਪਾਊਡਰ ਪਾ ਸਕਦੇ ਆ ਜੀ। ਤੁਸੀਂ ਰਿਜ਼ਲਟ ਦੇਖੋਗੇ, ਜਿਵੇਂ ਉਹ ਬਾਈ ਤੁਹਾਨੂੰ ਮੈਂ ਦੇਖਿਆ ਹੀ ਹੈ ਵੀ ਬਹੁਤ ਆਪਾਂ ਰਿਜ਼ਲਟ ਲਏ ਵੇ ਆ ਜੀ ਇਹ ਚੀਜ਼ ਤੋਂ ਕਨਫਰਮ ਆ। ਤੁਸੀਂ ਬਾਅਦ ਚ ਬਾਈ ਆਪਾਂ ਗਰੁੱਪ 'ਚ ਵੀ ਸ਼ਾਇਦ ਵੀਡੀਓ ਬਣਾ ਕੇ ਬਾਈ ਨੂੰ ਕਵਾਂਗੇ ਪਾਵੇ, ਤੁਸੀਂ ਅੱਜ ਦੇਖੋ ਆ ਵੱਛੀਆਂ ਦੀ ਸਿਹਤ ਜੀ। ਅੱਜ ਇਹਨਾਂ ਨੂੰ ਡਾਈਟਮੈਨ ਪੀ ਤੇ ਸ਼ਾਰਕਾ ਫਰੋਲ ਬਾਈ ਨੂੰ ਕਿਹਾ ਸ਼ੁਰੂ ਕਰਨਗੇ, ਠੀਕ ਹੈ, ਤੇ 100% ਇਹਨਾਂ ਦਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲੂਗਾ। ਆਇਰਨ ਟੌਨਿਕ ਜ਼ਰੂਰ ਦਿਆ ਕਰੋ, ਜਿਵੇਂ ਪਸ਼ੂ ਆਪਦੇ ਵਾਲ ਖਾਂਦਾ, ਬਾਥਰੂਮ ਪੀਂਦਾ, ਉਹ ਆਇਰਨ ਦੀ ਕਮੀ ਹੁੰਦੀ ਹੈ ਜੀ। ਜ਼ਿਆਦਾਤਰ ਇਹ ਵੱਛੀਆਂ 'ਚ ਦਿੱਕਤ ਆਉਂਦੀ ਹੈ ਜੀ ਵੀ ਮਿੱਟੀ ਖਾਣੀ, ਵਾਲ ਖਾਣੇ ਤੇ ਆਪਦਾ ਬਾਥਰੂਮ ਪੀਣਾ, ਹਨਾ। ਤੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਜੇ ਆਪਾਂ ਵੱਛੀ ਨੂੰ 2 ਸਾਲ ਦੀ ਹੋ ਕੇ ਬਣਾਉਣੇ ਆ ਜੀ ਤਾਂ ਆਪਾਂ ਨੂੰ ਕੋਈ ਫਾਇਦਾ ਨਹੀਂ ਗਾਵਾਂ ਰੱਖਣ ਦਾ, ਘੱਟੋ ਘੱਟ ਗਾਵਾਂ ਦਾ ਫਿਰ ਕੋਈ ਫਾਇਦਾ ਨਹੀਂ। 2 ਸਾਲਾਂ ਦੀ ਤਾਂ ਵਹਿੜ ਸੂਪ ਹੈ ਜੀ ਹੁਣ ਤਾਂ ਲੋਕ।
ਆਓ ਸੂਪੀਆਂ ਸੀ ਮੇਰੀਆਂ ਦੋਨੇ, ਦੋ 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 ਦੰਦ ਤੇ ਉਹ ਵਿੱਚ।
ਹਾਂ ਸੂਪ ਪੈਂਦੀਆਂ, ਅੱਛਾ ਦੋਵੇਂ ਸੂਪ ਪੈਂਦੀਆਂ, ਹਾਂ ਫੇਰ ਹੀ ਫਾਇਦਾ ਨਾ ਜੀ।
ਹਾਂ, ਦੋ ਦੋ ਦੰਦ ਤੇ ਵਿੱਚ।
ਜਿਵੇਂ ਤੁਸੀਂ ਸਾਲ ਸਾਂਭ ਗਏ ਹਨਾ, ਹੁਣ ਜੇ ਤੁਸੀਂ 33,000 ਦੀਆਂ ਲੈ ਕੇ ਆਹ ਵੱਛੀਆਂ ਤੇ 3 ਸਾਲ ਸਾਂਭੀ ਗਏ, ਫਿਰ ਤੁਹਾਨੂੰ ਕੀ ਫਾਇਦਾ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ।
ਹਾਂ ਵੀ ਪੂਰਾ ਪੈਸਾ ਜੇ ਆਪਾਂ ਕੱਲਾ ਤੂੜੀ ਦਾ ਖਰਚਾ ਨਾ ਮੰਨ ਲਓ, ਤੂੜੀ ਦਾ ਉਨਾ ਹੀ ਖਰਚਾ ਆਪਣਾ ਬਚ ਜਾਣਾ ਨਾ ਜੀ। ਜਿੱਤੇ ਕਦੇ ਚਾਰ ਨਹੀਂ ਪਾਇਆ ਜੀ?
ਨਹੀਂ, ਕਿਤੇ ਨਹੀਂ।
ਚਾਰ ਨਹੀਂ ਪਾਉਂਦੇ ਆ, ਤੂੜੀ ਪਾਉਣੇ ਆ, ਠੀਕ ਹੈ ਜੀ। ਫਿਰ ਵੀ ਅੱਛਾ ਹਾਂ ਚਲੋ ਇਹਨਾਂ ਦਾ ਵਜਨ ਹੈ ਨਹੀਂਗਾ ਜੀ ਹਜੇ ਪੂਰਾ।
ਇਹ ਹੀਟ ਕੱਢ ਹਟਿਆ ਜੀ, ਇੱਕ ਵਾਰੀ ਦੇਖ ਲਓ। ਆਹ ਤਾਂ ਹੀ ਨਹੀਂ, ਉਹ ਵੈਸੇ ਗੱਲ ਕਰਦਾ ਵੀ ਹੀਟ ਹੈ।
ਹਾਂ ਹਾਂ ਆਹ ਵੱਛੀ ਤੁਹਾਡੀ ਮੇਰੇ ਹਿਸਾਬ ਨਾਲ ਉਮਰ ਜ਼ਿਆਦਾ ਲੱਗਦੀ ਆ ਨਾ ਮੈਨੂੰ, 14 ਮਹੀਨਿਆਂ ਦੀ ਹੋ ਗਈ।
ਇਹ 14 ਮਹੀਨੇ ਦੀ ਹੋ ਗਈ। ਹਾਂਜੀ, ਇਹ ਜਨਵਰੀ ਦਾ ਇਹਦਾ 28 ਦਾ।
ਇਹਨੂੰ ਇਹਦੀ ਡੀਵਰਮਿੰਗ ਕਰੋ ਜੀ, ਥੋੜਾ ਜਿਹਾ ਢਿੱਡ ਲਮਕ ਰਿਹਾ ਥੱਲੇ।
ਇਹ ਥੋੜਾ ਤਾਂ ਹੀ ਮੈਂ ਤੁਹਾਨੂੰ ਪੁੱਛਣ ਲੱਗੇ, ਥੋੜਾ ਟਾਈਮ ਹੋਇਆ ਯਾਰ, ਇਹ ਸਾਰੇ ਹੀ ਪਾਣੀ ਛੱਡਦੇ ਆ ਦੇਖੋ।
ਇਹ ਡੀਵਰਮ ਪ੍ਰੋਪਰ ਹੋਈ ਨਹੀਂ ਜੀ, ਮੈਂ ਤੁਹਾਨੂੰ ਦੱਸਦਾ ਕਿਵੇਂ ਕਰਨੀ ਹੈ, ਠੀਕ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂ ਜਿਹੜੀ ਉਹ ਛੋਟੀ ਵੱਛੀ ਹੁੰਦੀ ਹੈ ਜੀ, ਤੁਸੀਂ ਵੀ ਸੁਣ ਲਓ ਸਾਰੇ, ਇਹਨਾਂ ਨੂੰ 1 ਮਹੀਨੇ ਦੀ ਨੂੰ ਲੈ ਕੇ ਤੁਸੀਂ ਪੈਨਾਕਿਊਰ ਬੈਨਮੈਂਥ ਗੋਲੀਆਂ ਸ਼ੁਰੂ ਕਰ ਲਿਆ ਕਰੋ, ਹਰ ਵਾਰੀ ਬਦਲ ਕੇ ਦੇਣੀਆਂ। 15 ਦਿਨਾਂ ਬਾਅਦ ਜਿਵੇਂ ਤੁਸੀਂ ਐਤਕੀ ਪੈਨਾਕਿਊਰ ਦਿੱਤੀ, ਅਗਲੀ ਵਾਰੀ ਬੈਨਮੈਂਥ ਦੇਣੀ ਹੈ। ਜਿਵੇਂ ਹੁਣ ਆਹ ਵੱਛੀ ਨੂੰ 4 ਗੋਲੀਆਂ ਦਿੱਤੀਆਂ ਜਾਣਗੀਆਂ ਜੀ ਛੋਟੀਆਂ, ਠੀਕ ਹੈ। ਆਹ ਵੱਛੀ ਨੂੰ 6 ਗੋਲੀਆਂ ਛੋਟੀਆਂ ਦਿੱਤੀਆਂ ਜਾਣਗੀਆਂ। ਪਹਿਲਾਂ ਥੋੜਾ ਜਿਹਾ ਕੋਈ ਮਿੱਠੀ ਚੀਜ਼ ਜਾਂ ਗੁੜ, ਗੁੜ ਹੀ ਅਸਲ 'ਚ ਮੇਨ ਆ ਜੀ, ਗੁੜ ਖਵਾ ਲਿਆ ਕਰੋ 15-20 ਮਿੰਟ ਪਹਿਲਾਂ। ਉਸ ਤੋਂ ਬਾਅਦ ਡੀਵਰਮਿੰਗ ਜੀ, ਇਹਨੂੰ 6 ਗੋਲੀਆਂ, ਇਹਨੂੰ 6 ਗੋਲੀਆਂ, ਇਹਨੂੰ ਤੁਸੀਂ ਪੈਨਾਕਿਊਰ 1.5 ਗ੍ਰਾਮ ਵਾਲੀ ਅੱਧੀ ਗੋਲੀ ਦੇ ਸਕਦੇ ਆ ਹਨਾ, ਜਾਂ ਇਹਨੂੰ 7 ਗੋਲੀਆਂ ਛੋਟੀਆਂ ਦੇਣੀਆਂ ਪੈਣਗੀਆਂ ਤੁਹਾਨੂੰ, ਠੀਕ ਹੈ। ਇਹ ਹਿਸਾਬ ਨਾਲ ਕਰਿਆ ਕਰੋ ਜੀ। ਐਲਬੋ ਮਾਰਨ ਨਾਲ ਤੁਹਾਨੂੰ ਕਦੇ ਹਿਸਾਬ ਨਹੀਂ ਆਊਗਾ, ਲਿਕੁਇਡ ਉਹੀ ਦਿੱਤੀ ਆ ਨਾ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਹੀ ਜਾਂਦਾ, ਤੁਸੀਂ ਐਲਬੋ ਮਾਰ ਦਿੱਤੀ ਉਹਦਾ ਹੱਲ ਹੋਣਾ ਹੀ ਨਹੀਂ।
ਉਹੀ ਹਾਂਜੀ, ਉਹ ਦਿੱਤੀ ਸੀ। ਹਾਂ ਹਾਂਜੀ,
ਐਲਬੋ ਮਾਰਨਾ ਪ੍ਰੋਪਰ ਡੀਵਰਮਿੰਗ ਹੋਣੀ ਨਹੀਂ ਜੀ, ਠੀਕ ਹੈ।
ਉਹੀ ਦਿੱਤੀ ਹੈ।
ਐਲਬੋ ਮਾਰ ਦਿੱਤੀਆਂ ਕਰਕੇ ਡੀਵਰਮਿੰਗ ਨਹੀਂ ਸਹੀ ਹੋਈ, ਠੀਕ ਹੈ।
ਹਾਂਜੀ, ਉਹ ਪੀਣ ਵਾਲੀ। ਹਾਂਜੀ
ਹਾਂ ਇਹ ਜਿਹੜੀ ਗੋਲੀ ਆ ਜੀ, ਇੱਕ ਤਾਂ ਦੇਣੀ ਸੌਖੀ ਹੈ, ਤੇ ਇੱਕ ਇਹਦੇ ਨਾਲ ਤੁਹਾਨੂੰ ਪਤਾ ਵੀ ਜਿਹੜੀ ਗੋਲੀ ਆ ਉਹ ਚ 150 mg ਉਹ ਹੁੰਦਾ। ਦੇਖੋ ਐਲਬੋਮਾਰ ਜਿਹੜੀ ਸਾਰੀ ਆ, ਉਹ ਚ 75 mg 30 ml ਚ ਹੁੰਦਾ ਜੀ ਐਲਬੋਮਾਰ ਚ, ਜਿਹੜਾ ਅਲਬੈਂਡਾਜ਼ੋਲ ਆ, ਠੀਕ ਹੈ। ਤੇ ਆਪਾਂ ਉਹ ਅੱਧੀ ਦਿੰਨੇ ਆ ਛੋਟੇ ਬੱਚੇ ਨੂੰ, ਤੇ ਉਦੋਂ ਉਹਨੂੰ 10 ਦਿਨਾਂ ਦੇ ਨੂੰ 150 mg ਦੀ ਲੋੜ ਹੁੰਦੀ ਹੈ। ਤਾਂ ਕਰਕੇ ਜਿਹੜੀ ਡੀਵਰਮਿੰਗ ਆ, ਉਹ ਗੋਲੀਆਂ ਨਾਲ ਕਰਿਆ ਕਰੋ ਜੀ, ਬੈਨਮੈਂਤ, ਪੈਨਕਿਊਰ ਜਾਂ ਹੋਰ ਬਹੁਤ, ਮੰਨ ਲਓ ਦੋ ਤਰ੍ਹਾਂ ਦੀਆਂ ਗੋਲੀਆਂ ਹੀ ਮੈਂ ਤਾਂ ਜ਼ਿਆਦਾਤਰ ਯੂਜ਼ ਕਰਦਾ।
ਮੈਂ ਤਾਂ ਉਹਨਾਂ ਨੂੰ, ਮਈਆਂ ਨੂੰ ਸਾਰਿਆਂ ਉਹਨਾਂ ਨੂੰ ਗੋਲੀਆਂ ਹੀ ਦਿੱਤੀਆਂ, ਇਹਨਾਂ ਨੂੰ ਛੋਟੀਆਂ ਕਰਕੇ ਨਾ।
ਫਿਰ ਗੋਲੀਆਂ ਦਿੱਤੀਆਂ ਦਾ ਰਿਜ਼ਲਟ ਵੀ ਦੇਖੋ ਜੀ ਉਹਨਾਂ ਦਾ ਸਹੀ ਹੈ ਨਾ, ਇਹਨਾਂ ਦੀ ਤਾਂ ਹੀ ਗਰੋਥ ਨਹੀਂ ਹੋ ਰਹੀਗੀ, ਡੀਵਰਮਿੰਗ ਪ੍ਰੋਪਰ ਨਹੀਂ ਹੋਏਗੀ। ਚਲੋ ਮੈਂ ਤੁਹਾਨੂੰ ਲਿਖ ਕੇ ਦੇ ਕੇ ਜਾਊਂਗਾ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।